World Asia T V, your time, your news.
ਜਿਹੜਾ ਤੁਹਾਨੂੰ ਸਾਰਿਆਂ ਨਾਲ ਰੂਬਰੂ ਹੋਣ ਦੀ ਗੱਲ ਆ ਵੀ ਉਹ ਜਿਹੜੇ ਕੈਂਡੀਡੇਟ ਨੇ ਲੁਧਿਆਣੇ ਦੇ, ਮੈਨੂੰ ਇਹ ਲੱਗਦਾ ਵੀ ਪ੍ਰਚਾਰ ਆ ਜਿਹੜਾ ਉਹ ਹੁਣ ਸਿਖਰ ਤੇ ਆ ਔਰ ਇਲੈਕਸ਼ਨ ਪ੍ਰੋਸੈਸ ਆ ਜਿਹੜਾ ਉਹ ਆਪਦੇ ਨਿਰਧਾਰਤ ਗੋਲ, ਮਤਲਬ ਜਿਹੜੀ VOTING ਆ, ਉਹਦੇ ਵੱਲ ਵਧ ਰਿਹਾ। ਸੋ ਲੋਕਾਂ ਦੇ ਕਈ ਸਵਾਲ ਨੇ ਜਿਨ੍ਹਾਂ ਦਾ ਜਵਾਬ ਦੇਣ ਦੀ ਅਸੀਂ ਇਸ ਪ੍ਰੈਸ ਕਾਨਫਰੰਸ 'ਚ ਕੋਸ਼ਿਸ਼ ਕਰ ਰਹੇ ਹਾਂ। ਸਭ ਤੋਂ ਪਹਿਲੀ ਜਿਹੜੀ ਗੱਲ ਆ, ਤਿੰਨ ਤਿੰਨ ਜਿਹੜੇ ਕੈਂਡੀਡੇਟ ਨੇ ਕਾਂਗਰਸੀ, ਬਿੱਟੂ ਕਾਂਗਰਸੀ, ਪੱਪੀ ਕਾਂਗਰਸੀ ਤੇ ਇਹ ਪੈਰਾਸ਼ੂਟ ਵਾਲਾ ਵੜਿੰਗ ਕਾਂਗਰਸੀ। ਇਹ ਤਿੰਨੇ ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ, ਉਹਨਾਂ ਬਾਰੇ ਲੋਕਾਂ ਨੂੰ ਸਾਡੇ ਵੱਲੋਂ, ਸਾਡੀ ਪਾਰਟੀ ਵੱਲੋਂ, ਸਾਡੀ ਫੋਰਮ ਤੋਂ ਇੱਕ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਅਸੀਂ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜੀ ਬਾਕੀ ਪ੍ਰਚਾਰ ਦੇ ਮਾਧਿਅਮ ਨਾਲ ਵੀ ਦੱਸ ਰਹੇ ਹਾਂ ਬਈ ਪ੍ਰਚਾਰ ਚਾਹੇ ਸਿਖਰਾਂ ਤੇ ਪਹੁੰਚ ਗਿਆ, ਪਰ ਆ ਜਿਹੜਾ ਪੈਰਾਸ਼ੂਟ ਵਾਲਾ ਰਾਜਾ ਵੜਿੰਗ ਆ, ਇਹਦੇ ਕੋਲੇ ਪ੍ਰਚਾਰ ਦਾ ਕੋਈ ਮੀਟਿੰਗ ਨਹੀਂ ਹੈ ਵਿਚਾਰੇ ਕੋਲੇ, ਕੋਈ ਇਹਦੇ ਕੋਲੇ ਰੈਲੀ ਨਹੀਂ ਹੈ। ਜਿਹੜਾ ਐਕਚੁਅਲ ਪ੍ਰਚਾਰ ਦਾ ਮਾਧਿਅਮ ਆ, ਵੋਟਾਂ ਨਾਲ, ਵੋਟਰਾਂ ਨਾਲ ਰੂਬਰੂ ਕੈਂਡੀਡੇਟ ਦੇ ਹੋਣ ਦੀ ਜਿਹੜੀ ਗੱਲ ਆ, ਇਹਨੂੰ ਵਿਚਾਰੇ ਨੂੰ ਈਵੈਂਟ ਕ੍ਰੀਏਟ ਕਰਨੇ ਪੈ ਰਹੇ ਨੇ। ਉਹ ਈਵੈਂਟ ਕਦੇ ਤਾਂ ਇਹ ਕਿਸੇ ਮਾਈ ਦੇ ਕੋਲ ਖੜ ਕੇ ਕਹਿੰਦਾ ਮੇਰਾ ਨੰਬਰ ਨੋਟ ਕਰ ਲਾ, ਪੀਆਰ ਕੰਪੇਨਸ ਮਤਲਬ ਕਰ ਰਿਹਾ ਵਿਚਾਰਾ। ਕਦੇ ਹੁਣ ਅੱਜ ਮੈਂ ਦੇਖਿਆ ਉਹ ਬੱਸ ਚੜ੍ਹਿਆ ਹੋਇਆ ਸੀ, ਪਤਾ ਨਹੀਂ ਉਹਨੂੰ ਕੀ ਹੋ ਗਿਆ। ਮੈਂ ਕਿਹਾ ਬਈ ਇਹ ਉਹ ਬੱਸ, ਸ਼ੁਕਰ ਹੈ ਇਹ ਉਹ ਬੱਸ ਨਹੀਂ ਹੈ ਜਿਹਦੀ ਬਾਡੀਆਂ ਚੋਂ ਤੂੰ ਕਮਿਸ਼ਨ ਖਾਧਾ ਸੀ, ਨਹੀਂ ਤਾਂ ਉਹ ਕਮਿਸ਼ਨ ਵਾਲੀਆਂ ਜਿਹੜੀਆਂ ਬਾਡੀਆਂ ਨੇ ਉਹ ਜ਼ਿਆਦਾਤਰ ਬੱਸਾਂ ਖੜੀਆਂ ਨੇ ਜਿਹੜੀਆਂ ਇਹਨਾਂ ਦੀਆਂ ਰਿਪੇਅਰ ਸ਼ਾਪਸ ਨੇ ਉਹਨਾਂ 'ਚ। ਦੂਸਰਾ, ਉਹ ਟਰਾਈ ਕਰ ਰਿਹਾ ਇਹ ਦਰਸਾਉਣ ਦੀ Ludhiana ਵਾਸੀਆਂ ਨੂੰ ਵੀ ਮੈਂ ਲੁਧਿਆਣਵੀ ਹੋ ਗਿਆ। ਇੱਕ ਉਹ ਪਰਚੀ ਜੀ ਦਿਖਾਉਂਦੇ ਆ, ਕਹਿੰਦੇ ਮੈਂ ਕਿਰਾਏਨਾਮਾ ਲਿਖ ਲਿਆ ਜੀ, ਮੈਂ ਇਸ ਲਈ ਲੁਧਿਆਣੇ ਦਾ ਹੋ ਗਿਆ। ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਨਾਲ ਇਹ Ludhiana ਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਉਹ ਕਿਰਾਏਨਾਮਾ ਇੱਕ ਤਰੀਕ ਤੱਕ ਦਾ ਹੀ ਆ। ਇੱਕ ਤਰੀਕ ਤੋਂ ਬਾਅਦ ਉਹਨੇ ਫੇਰ ਗਿੱਦੜਵਾਹੇ ਵਾਲਾ ਹੋ ਜਾਣਾ, ਲੁਧਿਆਣੇ ਵਾਲਾ ਨਹੀਂ ਰਹਿਣਾ। ਤੀਸਰੀ ਜਿਹੜੀ ਗੱਲ ਆ, ਜੋ ਮਰਜ਼ੀ ਉਹ ਕਹਿਣ ਕਾਂਗਰਸ ਵਾਲੇ, ਇਹ ਹੋ ਨਹੀਂ ਸਕਦਾ ਵੀ ਜਿਹੜੀ ਪਿਛਲੇ ਦਸ ਸਾਲ ਰਵਨੀਤ ਬਿੱਟੂ ਦੇ ਰੂਪ 'ਚ ਕਾਂਗਰਸ ਨੇ ਆਪਦਾ ਐਮਪੀ ਦਿੱਤਾ ਸੀ, ਉਹਦੀਆਂ ਜਿਹੜੀਆਂ ਨਾਕਾਮੀਆਂ ਨੇ ਉਹਨਾਂ ਤੋਂ ਇਹ ਕਹਿ ਕੇ ਕਾਂਗਰਸ ਪੱਲਾ ਨਹੀਂ ਝਾੜ ਸਕਦੀ ਵੀ ਅਸੀਂ ਇਹਦੇ ਖਿਲਾਫ ਇਲੈਕਸ਼ਨ ਲੜਦੇ ਹਾਂ, ਹੁਣ ਇਹ ਬੀਜੇਪੀ 'ਚ ਭੱਜ ਗਿਆ। ਜੋ ਵੀ ਬਿੱਟੂ ਦੀਆਂ ਨਾਕਾਮੀਆਂ ਨੇ, ਬੀਜੇਪੀ ਨੇ ਤਾਂ ਉਹ ਐਂਟੀ ਇਨਕੰਬੈਂਸੀ ਆਪਦੀ ਝੋਲੀ 'ਚ ਧੱਕੇ ਨਾਲ ਪਵਾਈ ਆ। ਐਕਚੁਅਲ ਐਂਟੀ ਇਨਕੰਬੈਂਸੀ ਆ ਜਿਹੜੀ ਉਹ ਇਹ ਕਾਂਗਰਸੀਆਂ ਦੇ ਖਿਲਾਫ ਆ। ਦਸ ਸਾਲ ਕਾਂਗਰਸ ਦੀ ਪੰਜ ਸਾਲ ਪੰਜਾਬ 'ਚ ਸਰਕਾਰ ਹੋਣ ਦੇ ਬਾਵਜੂਦ ਲੁਧਿਆਣੇ ਲਈ ਇਹਨਾਂ ਨੇ ਕੁਝ ਨਹੀਂ ਕੀਤਾ। ਦੂਸਰੀ ਗੱਲ ਮੈਂ ਕਰਨੀ ਚਾਹੁੰਦਾ ਬਿੱਟੂ ਦੀ। ਬਿੱਟੂ ਸਾਹਿਬ ਦੀਆਂ ਨਾਕਾਮੀਆਂ ਤਾਂ ਹੈਗੀਆਂ ਹੀ ਨੇ, ਜਿਨ੍ਹਾਂ ਨੇ ਬੀਜੇਪੀ ਦਾ ਜਿਹੜਾ ਕੈਡਰ ਵਰਕਰ ਆ ਉਹਨੂੰ ਵੀ ਸੋਚਣ ਤੇ ਮਜਬੂਰ ਕਰਤਾ ਵੀ ਮੈਂ ਇਹਨੂੰ, ਜਿਹਨੇ ਕਿਸੇ ਦਾ ਫੋਨ ਨਹੀਂ ਚੱਕਿਆ, ਲੁਧਿਆਣੇ ਲਈ ਕੁਝ ਕੀਤਾ ਨਹੀਂ, ਇਹਨੂੰ ਵੋਟ ਪਾਵਾਂ ਜਾਂ ਨਾ ਪਾਵਾਂ। ਤੀਸਰੇ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਪੱਪੀ ਪਰਾਸ਼ਰ ਜੀ। ਹੁਣ ਆਮ ਆਦਮੀ ਪਾਰਟੀ ਬਾਰੇ ਜੇ ਮੈਂ ਤੁਹਾਨੂੰ ਉਹਨਾਂ ਦੀਆਂ ਨਾਕਾਮੀਆਂ ਵਿਫਲਤਾਵਾਂ ਗਿਣਾਉਣ ਲੱਗ ਗਿਆ, ਤੁਹਾਨੂੰ ਮੈਨੂੰ ਲੱਗਦਾ ਵੀ ਚੌਵੀ ਘੰਟੇ ਦੀ ਪ੍ਰੈਸ ਕਾਨਫਰੰਸ ਕਰਨੀ ਪੈ ਜਾਣੀ ਆਪਾਂ ਨੂੰ। ਉਹ ਤਾਂ ਰੇਤੇ ਦਾ ਚਾਲੀ ਹਜ਼ਾਰ ਕਰੋੜ ਤੋਂ ਲੈ ਕੇ ਇੱਕ ਬਹੁਤ ਲੰਬੀ ਫਹਿਰਿਸਤ ਆ ਜਿਹੜੀ ਝੂਠ, ਫਰੇਬ ਤੇ ਜਿਵੇਂ ਮੈਂ ਕਹਿਣਾ ਹੁੰਦਾ ਸਕਿੱਟਾਂ ਨਾਲ ਜੁੜੀ ਹੋਈ ਹੈ। ਭਗਵੰਤ ਮਾਨ ਨੇ, ਸਾਡੇ ਮਾਣਯੋਗ ਮੁੱਖ ਮੰਤਰੀ ਨੇ ਆਪਦੀ ਰੋਜੀ ਰੋਟੀ ਸਕਿੱਟਾਂ ਤੋਂ ਕਮਾਈ ਹੈ ਤੇ ਉਹ ਪੰਜਾਬ ਦੇ ਸ਼ਾਸਨ ਨੂੰ ਵੀ ਸਕਿੱਟਾਂ ਦੇ ਮਾਧਿਅਮ ਨਾਲ ਚਲਾਉਣਾ ਚਾਹੁੰਦੇ ਨੇ। ਸਕਿੱਟਾਂ ਦੇਖ ਕੇ ਲੋਕ ਹੱਸ ਤਾਂ ਸਕਦੇ ਨੇ, ਪਰ ਜਿਹੜਾ ਪਿਛਲੇ ਸਾਢੇ ਸੱਤ ਸਾਲ ਦਾ ਕਾਰਜਕਾਲ ਆ, ਪਹਿਲਾਂ ਪੰਜ ਸਾਲ ਲੀਡ ਆਪੋਜੀਸ਼ਨ ਦੀ ਮੇਨ ਧਿਰ ਬਣ ਕੇ ਰਹੀ ਆ ਆਮ ਆਦਮੀ ਪਾਰਟੀ, ਉਹਦੀ ਐਂਟੀ ਇਨਕੰਬੈਂਸੀ ਆ।
ਢਾਈ ਸਾਲ ਰਾਜ ਚ ਉਹਨਾਂ ਨੂੰ ਹੋ ਗਿਆ, ਉਹਦੀ ਐਂਟੀ ਇਨਕੰਬੈਂਸੀ ਆ। ਉਹਨਾਂ ਦੀ ਫਹਿਰਿਸਤ ਬਹੁਤ ਲੰਬੀ ਆ, ਚਾਹੇ ਉਹ ਸਿੰਗਲਾ ਸਾਹਿਬ ਹੋਣ। ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸਭ ਤੋਂ ਵੱਡਾ ਜਿਹੜਾ ਗਬਨ ਉਹ ਇਹ ਆ ਵੀ ਉਹਨਾਂ ਨੇ ਲੋਕਾਂ ਦੇ ਜਿਹੜੇ ਮੁੱਦੇ ਸੀ, ਚਾਹੇ ਉਹ ਕਟਾਰੂ ਚੱਕ ਜੀ ਦਾ ਹੋਵੇ, ਚਾਹੇ ਉਹ ਸਿੰਗਲੇ ਦੀ ਕਰਪਸ਼ਨ ਹੋਵੇ। ਹੈਰਾਨੀ ਆ ਮੈਨੂੰ, ਔਰ ਮੈਂ ਇਹ ਗੱਲ ਚੈਲੰਜ ਨਾਲ ਕਹਿਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ ਵੀ ਤੁਹਾਨੂੰ ਚੈਲੰਜ ਆ, ਤੁਸੀਂ ਸਾਨੂੰ ਦੱਸ ਦਿਓ ਵੀ ਉਹ ਸਿੰਗਲੇ ਨੂੰ ਅੱਜ ਤੁਸੀਂ ਕੀ ਕੀਤਾ, ਤੁਸੀਂ ਉਸ ਤੋਂ ਅਸਤੀਫਾ ਨਹੀਂ ਲਿਆ। ਮੁੱਖ ਮੰਤਰੀ ਨੇ ਜਿਹੜੇ ਬੰਦੇ ਨੂੰ ਰੰਗੇ ਹੱਥੀਂ ਫੜਿਆ, ਅੱਜ ਉਹਨੂੰ ਤੁਸੀਂ ਸ਼ੀਲਡ ਕਰ ਰਹੇ ਹੋ। ਇਹ ਤੋਂ ਵੱਡਾ ਕਰਪਸ਼ਨ ਚ ਭਾਈਵਾਲੀ ਹੋਰ ਹੋ ਨਹੀਂ ਸਕਦੀ। ਮੁੱਖ ਮੰਤਰੀ ਵੀ ਜਿਹੜਾ ਹੈ ਉਹ ਇਸ ਕਰਪਸ਼ਨ ਦਾ ਭਾਈਵਾਲ ਆ। ਸੋ ਸਰਦਾਰ ਰਣਜੀਤ ਸਿੰਘ ਢਿੱਲੋਂ ਨੇ ਗੁਰਸਿੱਖ, ਇਮਾਨਦਾਰ ਔਰ ਪੂਰੀ ਨਿਸ਼ਠਾ ਨਾਲ ਸੇਵਾਦਾਰ ਨੇ ਲੋਕਾਂ ਦੇ। ਪਿਛਲਾ ਜਿਹੜਾ ਇਤਿਹਾਸ ਆ ਉਹਨਾਂ ਦਾ ਸਤਾਈ ਸਾਲ ਦਾ ਪਬਲਿਕ ਲਾਈਫ 'ਚ, ਉਸ ਇਤਿਹਾਸ ਤੋਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ Ludhiana ਨਿਵਾਸੀ ਨੇ ਉਹਨਾਂ ਨੂੰ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਚੂਜ਼ ਕਰਨਾ ਚਾਹੀਦਾ। ਕੱਲ੍ਹ ਸਾਡੇ ਬਹੁਤ ਵੱਡੇ ਲੀਡਰ ਔਰ ਪੰਜਾਬ ਦਾ ਸ਼ੇਰ, ਨਿਧੜਕ ਜਰਨੈਲ ਅਕਾਲੀ ਦਲ ਦਾ ਸਰਦਾਰ ਬਿਕਰਮਜੀਤ ਸਿੰਘ ਮਜੀਠਾ ਆਏ ਸੀ, ਤੁਹਾਡੇ ਸਾਰਿਆਂ ਨਾਲ ਰੂਬਰੂ ਹੋਏ। ਉਹਨਾਂ ਨੇ ਜਿਹੜੀਆਂ ਚੀਜ਼ਾਂ ਤੇ ਜ਼ੋਰ ਦਿੱਤਾ ਸੀ, ਐਮਫਸਾਈਜ਼ ਕੀਤਾ ਸੀ, ਮੈਂ ਉਹੀ ਚੀਜ਼ਾਂ ਅੱਜ ਤੁਹਾਡੇ ਨਾਲ ਦੁਬਾਰਾ ਸਾਂਝੀਆਂ ਕੀਤੀਆਂ ਨੇ, ਦੁਹਰਾਈਆਂ ਨੇ। ਉਹਦਾ ਇੱਕ ਕਾਰਨ ਮਜੀਠੀਆ ਸਾਹਿਬ ਨੇ ਤੁਹਾਨੂੰ ਐਕਸਪਲੇਨ ਕੀਤਾ ਬਿਲਕੁਲ ਸਾਫ਼ ਸ਼ਬਦਾਂ 'ਚ ਵੀ ਜਿਹੜੀ ਬੀਜੇਪੀ ਆ, ਜੇ ਉਹਨੇ ਪੁਲ ਬਣਾਏ ਤਾਂ ਹੁਣ ਫਿਰ ਪਿਛਲੇ ਸਾਢੇ ਸੱਤ ਸਾਲਾਂ 'ਚ ਉਹਨਾਂ ਨੂੰ ਕੀ ਬਿੱਲੀ ਛਿੱਕ ਗਈ ਸੀ, ਹੁਣ ਨਹੀਂ ਬਣਾਤਾ ਕੋਈ? ਬੀਜੇਪੀ ਤਾਂ ਹੁਣ ਵੀ ਸੀਗੀ ਨਾ, ਤੇ ਹੁਣ ਨਹੀਂ ਬਣਾਤਾ। ਇਸ ਲਈ ਨਹੀਂ ਬਣਾ ਸਕੇ ਕਿਉਂਕਿ ਜਿਹੜਾ ਵਿਜ਼ਨ ਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੀ, ਉਹ ਅਕਾਲੀ ਦਲ ਦਾ ਸੀ। ਚਾਹੇ ਉਹ ਪ੍ਰਾਇਮਰੀ ਹੈਲਥ ਕੇਅਰ ਸੈਂਟਰ ਹੋਣ, ਚਾਹੇ ਉਹ ਸਕੂਲਾਂ ਦੀ ਅਪਗ੍ਰੇਡੇਸ਼ਨ ਹੋਵੇ, ਚਾਹੇ ਇੰਡਸਟਰੀ ਦਾ ਜਿਹੜਾ ਨਿਵੇਸ਼ ਆ ਜਿਹੜਾ ਬਹੁਤ ਤੇਜ਼ੀ ਨਾਲ ਵਾਪਸ ਜਾ ਰਿਹਾ ਲਾਅ ਐਂਡ ਆਰਡਰ the situation ਕਰਕੇ ਪੰਜਾਬ 'ਚ। ਇਸ ਲਈ ਆਪ ਸਭ ਨੂੰ ਜੋ ਪਿਛਲੇ ਦਿਨਾਂ 'ਚ ਕੈਂਡੀਡੇਟ ਵਿਚਰੇ ਨੇ ਔਰ ਜੋ ਉਹਨਾਂ ਦਾ ਪਿਛਲਾ ਜੀਵਨ ਆ, ਉਹਦੇ ਤੇ ਇੱਕ ਝਾਤ ਦੇਣ ਲਈ ਤੁਹਾਨੂੰ ਸਾਰਿਆਂ ਨੂੰ ਇੱਕ ਪਬਲਿਕ ਮੈਮਰੀ ਬਹੁਤ ਸ਼ਾਰਟ ਹੁੰਦੀ ਆ, ਉਹਨੂੰ ਰੀਫਰੈਸ਼ ਕਰਨ ਲਈ ਤੁਹਾਨੂੰ ਅੱਜ ਸਾਰਿਆਂ ਨੂੰ ਸੱਦਿਆ। ਜੇ ਕੋਈ ਕੁਐਸਚਨ ਪੁੱਛਣਾ ਚਾਹੁੰਦਾ, ਪੁੱਛ ਸਕਦੇ ਹੋ ਤੁਸੀਂ।
ਗਰਚਾ ਸਾਹਿਬ, ਤੁਸੀਂ ਕਿਹਾ ਅ, ਆਮ ਆਦਮੀ ਪਾਰਟੀ ਕਰਪਟ ਹੈ, ਆਰੋਪ ਲਗਾਇਆ ਕਰਪਸ਼ਨ ਚ ਹੈ।
ਹਾਂ।
ਉਹਨੇ ਆਪਣੇ ਬੰਦੇ ਨੂੰ ਵੀ ਕਰਪਸ਼ਨ ਤੋਂ ਬਾਹਰ ਕੱਢਤਾ। ਕੇਜਰੀਵਾਲ ਇਹ ਕਹਿੰਦੇ ਵੀ ਮੈਨੂੰ ਵੋਟ ਪਾਓ ਤੇ ਮੈਨੂੰ ਜੇਲ੍ਹ ਜਾਣ ਤੋਂ ਬਚਾਓ ਔਰ ਮੈਂ ਇਮਾਨਦਾਰ ਹਾਂ।
ਹੂੰ ਹੂੰ
ਦੱਸੋ।
ਇਹ ਕੇਜਰੀਵਾਲ ਨੇ ਜਿਹੜੇ, ਇਹਨਾਂ ਦਾ ਜਨਮ ਹੋਇਆ ਸੀ ਐਂਟੀ ਕਰਪਸ਼ਨ ਮੂਵਮੈਂਟ ਚੋਂ, ਅੰਨਾ ਹਜ਼ਾਰੇ ਦੀ ਉਹ ਮੂਵਮੈਂਟ ਸੀ। ਅੱਜ ਉਹ ਅੰਨਾ ਹਜ਼ਾਰੇ ਜੇ ਉਹਨੂੰ ਕੋਈ ਸਵਾਲ ਕਰ ਲੈਂਦਾ ਨਾ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਬਾਰੇ, ਉਹ ਬਹੁਤ ਮਹਿਸੂਸ ਕਰਦੇ ਨੇ ਇਸ ਗੱਲ ਨੂੰ ਵੀ ਲੋਕਾਂ ਨੂੰ ਧੋਖਾ ਦੇਣ ਲਈ ਉਹਨਾਂ ਨੇ ਅੰਨਾ ਹਜ਼ਾਰੇ ਦਾ ਨਾਮ ਯੂਜ਼ ਕੀਤਾ। ਕੇਜਰੀਵਾਲ ਉਹ ਲੀਡਰ ਆ ਜਿਹੜਾ ਸੁਪਰੀਮ ਕੋਰਟ ਤੋਂ ਮੋਹਲਤ ਲੈ ਕੇ ਬਾਹਰ ਘੁੰਮ ਰਿਹਾ, ਦੋਸ਼ੀ ਆ, ਦੋਸ਼ੀ ਆ। ਜਦ ਤਾਈਂ ਉਹਨੂੰ ਕੋਰਟ ਇਹ ਪ੍ਰੂਵ ਨਾ ਕਰਦੇ ਵੀ ਉਹ ਗਿਲਟੀ ਨਹੀਂ ਹੈ। ਅੱਜ ਦੁਨੀਆ ਦੀ ਨਜ਼ਰ 'ਚ, ਸੁਪਰੀਮ ਕੋਰਟ ਦੀ ਨਜ਼ਰ 'ਚ ਉਹ ਦੋਸ਼ੀ ਆਦਮੀ ਆ ਜਿਹੜਾ ਆਪ ਦੋਸ਼ਾਂ 'ਚ ਘਿਰਿਆ ਹੋਇਆ ਕਰਪਸ਼ਨ ਦਿਆਂ 'ਚ। ਜਿੱਥੇ ਆਮ ਆਦਮੀ ਪਾਰਟੀ ਨੂੰ ਸੁਪਰੀਮ ਕੋਰਟ ਨੇ ਮੁਲਜ਼ਮ ਬਣਾਇਆ, ਕਿਉਂਕਿ ਉਹ ਪੈਸਾ ਇਹਨਾਂ ਦੀ ਕੰਪੇਨ 'ਚ ਲੱਗਿਆ। ਇਹਨਾਂ ਨੇ ਜਿਹੜੇ ਟੈਰਰਿਸਟ ਨੇ, ਵੱਖਵਾਦੀ ਨੇ, ਉਹਨਾਂ ਤੋਂ ਪੈਸਾ ਆਪਦੀ ਕੰਪੇਨ ਲਈ ਲਿਆ ਔਰ ਉਹ ਉਹ ਗੱਲ ਪੰਨੂ ਨੇ ਨਸ਼ਰ ਕੀਤੀ ਆ ਆਪਦੀ ਚਿੱਠੀ ਰਾਹੀਂ, ਔਰ ਮਿਲੀਅਨਸ ਆਫ ਡਾਲਰ ਉਹ ਖਾ ਕੇ ਬੈਠੇ ਨੇ। ਸੋ ਇਹ ਜਿਹੇ ਜਿਹੜੇ ਲੋਕ ਨੇ, ਪਰ ਆਪਣੇ ਪੰਜਾਬ ਦੇ ਲੋਕ ਬਹੁਤ ਭੋਲੇ ਨੇ। ਪਰ ਉਹਦੇ ਨਾਲ ਇੱਕ ਗੱਲ ਹੋਰ ਵੀ ਆ, ਕਹਿੰਦਾ ਕੱਚ ਦੀ ਹਾਂਡੀ ਕਹਿੰਦਾ ਚੜ੍ਹਦੀ ਇੱਕ ਹੀ ਵਾਰ ਆ, ਦੂਜੀ ਵਾਰ ਚੜ੍ਹਦੀ ਨਹੀਂ। ਤੇ ਕੱਚ ਦੀ ਹਾਂਡੀ ਪ੍ਰੂਵ ਕੀਤਾ ਲੋਕਾਂ ਨੇ ਸੰਗਰੂਰ ਦਿਆਂ ਨੇ। ਆਮ ਆਦਮੀ ਪਾਰਟੀ ਦੀ ਸੰਗਰੂਰ ਸੀਟ ਜਿਹੜੀ ਭਗਵੰਤ ਮਾਨ ਨੇ ਖਾਲੀ ਕੀਤੀ ਸੀ, ਜਿਹਨੂੰ ਇਹ ਆਪਦਾ ਮੱਕਾ ਕਹਿੰਦੇ ਸੀ ਵੀ ਇਹ ਤਾਂ ਜੀ ਆਮ ਆਦਮੀ ਦਾ ਮੱਕਾ, ਪੰਜਾਬ 'ਚ ਇਹ ਨਹੀਂ ਹਾਰ ਸਕਦੇ। ਲੋਕਾਂ ਨੇ ਇਹਨਾਂ ਨੂੰ ਸ਼ੀਸ਼ਾ ਦਿਖਾਇਆ ਸੀ ਵੀ ਉਹ ਤੁਹਾਡੀ ਕੱਚ ਦੀ ਹਾਂਡੀ ਤਿੰਨ ਮਹੀਨੇ ਪਹਿਲਾਂ ਚੜ੍ਹ ਗਈ ਸੀ, ਹੁਣ ਨਹੀਂ ਚੜ੍ਹਦੀ।
ਗਰਚਾ ਸਾਹਿਬ, ਅੱਜ ਰਾਮੂਵਾਲ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਕਿਸੇ ਟਾਈਮ 'ਚ ਉਹ ਤੁਹਾਡੇ ਭਾਈਵਾਲ ਸੀ, ਅੱਜ ਉਹਨਾਂ ਨੇ ਸਭ ਨੂੰ ਅਪੀਲ ਕੀਤੀ ਆ ਕਿ ਰਾਜਾ ਵੜਿੰਗ ਜੀ ਨੂੰ ਵੋਟ ਪਾਓ, ਕਿਉਂਕਿ ਅਕਾਲੀ ਦਲ ਨੇ ਪਿਛਲੇ ਦਸ ਸਾਲ ਰਾਜ ਕੀਤਾ ਤੇ ਟਰੈਵਲ ਏਜੰਟਾਂ ਲਈ ਉਹਨਾਂ ਨੇ ਕੁਝ ਵੀ ਨਹੀਂ ਕੀਤਾ ਜਿਹੜੇ ਫੇਕ ਨੇ। ਹੋਰ ਵੀ ਕਈ ਇਲਜ਼ਾਮ ਲਾਏ ਨੇ ਉਹਨਾਂ ਨੇ।
ਮੈਂ ਰਾਮੂਵਾਲੀਆ ਸਾਹਿਬ ਨਾਲ ਮੇਰੇ ਪਰਿਵਾਰ ਦੇ ਨਾ ਜਾਤੀ ਸੰਬੰਧ ਨੇ, ਇਸ ਲਈ ਮੈਂ ਉਹਨਾਂ ਤੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ। ਸਿਰਫ ਇੰਨੀ ਹੀ ਗੱਲ ਕਹਿ ਕੇ ਤੁਹਾਡੀ ਗੱਲ ਦਾ ਜਵਾਬ ਦਊਂਗਾ। ਜਿਹੜਾ ਸਿੱਖ ਰਾਮੂਵਾਲੀਆ ਸਾਹਿਬ ਵਰਗਾ, ਜਿਨ੍ਹਾਂ ਨੇ ਕਵੀਸ਼ਰੀ ਕੀਤੀ, ਪੰਥ ਤੋਂ ਸਾਰਾ ਕੁਝ ਲਿਆ, ਕਵੀਸ਼ਰੀ ਕਰਕੇ ਆਪਦਾ ਜੀਵਨ ਗੁਜ਼ਰ ਬਸਰ ਸ਼ੁਰੂ ਕਰਕੇ ਸਾਰਾ ਰਾਜਨੀਤਿਕ ਜੀਵਨ ਉਸ ਕਮਿਸ਼ਰ ਕਵੀਸ਼ਰੀ ਦੇ ਸਿਰ ਤੇ ਲਿਆ, ਅਕਾਲੀ ਦਲ ਤੋਂ ਲਿਆ, ਗੁਰੂ ਤੋਂ ਲਿਆ, ਹਰਮੰਦਰ ਸਾਹਿਬ ਤੋਂ ਲਿਆ। ਜੇ ਉਹ ਜਿਹਾ ਆਦਮੀ ਅੱਜ ਉਸ ਕਾਂਗਰਸ ਲਈ ਵੋਟ ਮੰਗ ਰਿਹਾ ਜਿਹਨੇ ਸਾਡੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਾਇਆ, ਚੁਰਾਸੀ ਸਾਡੇ ਸਿੱਖ ਨੌਜਵਾਨ ਮਾਰੇ, ਜਿਹਦਾ ਹੱਥ ਪੰਜਾ ਖੂਨ ਨਹੀਂ ਆ, ਪੰਜਾਬ ਲਈ ਖੂਨ ਨਾਲ ਲਿਬੜਿਆ ਹੋਇਆ, ਜੇ ਉਹ ਇਹ ਵੀ ਗੱਲ ਭੁੱਲ ਗਏ ਤਾਂ ਮੇਰੇ ਕੋਲ ਉਹਨਾਂ ਨੂੰ ਜਵਾਬ ਦੇਣ ਲਈ ਕੋਈ ਸ਼ਬਦ ਨਹੀਂ, ਕੋਈ ਬਿਲਕੁਲ ਕੋਈ ਸ਼ਬਦ ਨਹੀਂ।
ਕੱਲ ਤੁਸੀਂ ਰਾਜਾ
ਗਰਚਾ ਸਾਹਿਬ, ਤੁਸੀਂ ਕਿਹਾ ਕਿ ਸਕਿੱਟਾਂ ਨਾਲ ਚਲਾ ਰਹੇ ਨੇ ਭਗਵੰਤ ਮਾਨ, ਕੀ ਲੱਗਦਾ ਹੁਣ ਲੋਕੀ ਤਾਂ ਵੀ ਪਸੰਦ ਕਰ ਰਹੇ ਉਹਨਾਂ ਨੂੰ?
ਹੂੰ
ਕੀ ਲੱਗਦਾ ਕਿ ਹੁਣ ਇਸ ਵਾਰ?
ਤੁਹਾਨੂੰ ਲੱਗਦਾ ਬਈ ਉਹਨਾਂ ਦੀ ਕੋਈ ਪਸੰਦ ਹੈਗੀ ਹੈ ਲੋਕਾਂ 'ਚ?
ਹਾਂਜੀ,
ਦੇਖੋ, ਹੱਸਣ ਲਈ ਤਾਂ ਤੁਸੀਂ ਕੋਈ ਸਕਿੱਟ ਵਾਲਾ, ਹਸਾਉਣ ਵਾਲਾ ਕਲਾਕਾਰ ਇੱਥੇ ਲਿਆਓ, ਆਪਾਂ ਸਾਰਿਆਂ ਨੇ ਚਲੇ ਜਾਣਾ, ਤਾੜੀਆਂ ਮਾਰਾਂਗੇ, ਹੱਸਾਂਗੇ, ਕਿਉਂਕਿ ਉਹ ਹਾਸਾ ਹਰੇਕ ਲਈ ਜ਼ਰੂਰੀ ਹੈ। ਡਾਕਟਰ ਕਹਿੰਦਾ ਹੱਸਣਾ ਸਿਹਤ ਲਈ ਬਹੁਤ ਜ਼ਰੂਰੀ ਹੈ।
ਹਾਸੇ ਨਾਲ ਪੰਜਾਬ ਚਲਾ ਰਹੇ।
ਇਸ ਲਈ ਨਾ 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 ਪੰਜਾਬ ਕਿੱਥੇ ਚੱਲ ਰਿਹਾ?
ਹਾਂਜੀ,
ਜੇ ਪੰਜਾਬ ਚੱਲਦਾ ਹੋਵੇ ਤਾਂ ਫਿਰੌਤੀਆਂ ਦੇ ਟੈਲੀਫੋਨ ਆਉਣ, ਤਾਂ ਗੈਂਗਸਟਰ ਜੇਲ੍ਹਾਂ 'ਚੋਂ ਬਹਿ ਕੇ ਕਾਲਾਂ ਕਰਨ, ਬਰਥਡੇ ਦੇ ਕੇਕ ਕੱਟੇ ਜਾਣ। ਜੇ ਪੰਜਾਬ ਚੱਲ ਰਿਹਾ ਹੋਵੇ ਤਾਂ ਸੜਕਾਂ ਦਾ ਇੰਨਾ ਬੁਰਾ ਹਾਲ ਹੋਵੇ ਵੀ ਏਡੇ ਏਡੇ ਟੋਏ ਹੋਣ।
ਕੀ ਲੱਗਦਾ ਲੋਕੀ ਵਿਰੋਧ ਕਰਨਗੇ ਇਲੈਕਸ਼ਨ 'ਚ ਫਿਰ ਉਹਨਾਂ ਨੂੰ?
ਲੋਕ ਇਹਨਾਂ ਨੂੰ ਇਹਨਾਂ ਦੀ ਜਗ੍ਹਾ ਦਿਖਾਉਣਗੇ। ਇਹ ਬੜਾ ਰੌਲਾ ਪਾਇਆ ਇਹਨੇ ਤੇਰਾਂ ਜ਼ੀਰੋ ਤੇਰਾਂ ਜ਼ੀਰੋ। ਉਹ ਨਾ ਸਰਸਵਤੀ ਬੈਠੀ ਹੁੰਦੀ ਆ ਜ਼ਬਾਨ ਤੇ ਚੌਵੀ ਘੰਟਿਆਂ ਚੋਂ ਇੱਕ ਵਾਰ, ਤਾਂ ਇਹਦੇ ਇੱਕ ਦਿਨ ਬੈਠੀ ਸੀ ਵਿਚਾਰੇ ਦੇ, ਇਹਨੇ ਕਿਹਾ ਤੇਰਾਂ ਜ਼ੀਰੋ, ਕਹਿੰਦੀ ਤਥਾਸਤੂ। ਉਹਨੇ ਜ਼ੀਰੋ ਇਹਨੂੰ ਦੇਤੀ, ਤੇਰਾਂ ਦੇਤੀਆਂ ਦੂਜੀਆਂ ਪਾਰਟੀਆਂ ਨੂੰ, ਜਿਹਦੇ 'ਚ ਅਸੀਂ ਆ,
ਅੱਛਾ ਜੀ।
ਜਿਹਦੇ 'ਚ ਅਕਾਲੀ ਦਲ ਦੀ ਵਾਪਸੀ ਆ। ਚਾਰ ਤਰੀਕ ਨੂੰ ਰਿਜ਼ਲਟ ਆਉਣਗੇ, ਇੱਕ ਤਰੀਕ ਨੂੰ ਪੰਜਾਬ ਲਈ ਸਜਗ ਤੇ ਚੰਗੀ ਸੋਚ ਰੱਖਣ ਵਾਲਾ ਇੱਕ ਜੂਨ ਨੂੰ ਕਦੇ ਨਹੀਂ ਭੁੱਲੂਗਾ। ਇਹ ਗੱਲ ਯਾਦ ਰੱਖ ਕੇ ਵੋਟ ਪਾਊਗਾ ਤੇ ਉਹਦੇ ਨਤੀਜੇ ਆਉਣਗੇ, ਤੁਹਾਡੇ ਸਾਹਮਣੇ ਆਉਣਗੇ।
ਕੱਲ ਅਮਿਤ ਸ਼ਾਹ ਜੀ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਬੰਦੀ ਸਿੱਖਾਂ ਨੂੰ ਅਸੀਂ ਰਿਹਾ ਕਰਾਂਗੇ।
<laughs> ਉਹਨਾਂ ਨੂੰ ਰੋਕਿਆ ਕਿਹਨੇ ਆ? ਦਸ ਸਾਲ ਹੋ ਗਏ ਅਕਾਲੀ ਦਲ ਉਹਨਾਂ ਦਾ ਭਾਈਵਾਲ ਰਿਹਾ, ਪਿੱਟਦਾ ਰਿਹਾ।
ਕਾਲੀ ਸੂਚੀ ਹਟਾ ਦਿਓ, ਕਾਲੀ ਸੂਚੀ ਹਟਾ ਦਿਓ। ਸਾਡੇ ਬੰਦੀ ਸਿੰਘ ਨੇ ਜਿਨ੍ਹਾਂ ਨੇ ਆਪਦੀਆਂ ਸਜ਼ਾਵਾਂ ਕੱਟ ਲਈਆਂ, ਉਹ ਭੁੱਲਰ ਵਰਗੇ ਲੋਕ ਜਿਹੜੇ ਜਿਨ੍ਹਾਂ ਨੂੰ ਮੈਡੀਕਲ ਅਟੈਂਸ਼ਨ ਦੀ ਲੋੜ ਆ, ਉਹਨਾਂ ਨੂੰ ਵੀ ਸਜ਼ਾ ਮਾਫੀ ਨਹੀਂ ਦੇ ਰਹੀ। ਜਦ ਕਿ ਜਦ ਕਿ ਰਾਇਟਸ ਦੇ ਜਿਹੜੇ ਦੋਸ਼ੀ ਸੀ ਬਾਨੂ ਕੇਸ ਦੇ, ਉਹਨਾਂ ਨੂੰ ਛਡਾਉਣ ਦਾ ਕੰਮ ਭਾਰਤੀ ਜਨਤਾ ਪਾਰਟੀ ਨੇ ਕਰਾਇਆ ਗੁਜਰਾਤ 'ਚ, ਤੇ ਸਾਡੇ ਜਿਹੜੇ ਸਿੰਘ ਨੇ ਉਹ ਸਜ਼ਾ ਪੂਰੀ ਕਰ ਚੁੱਕੇ ਨੇ, ਤਾਂ ਵੀ ਉਹਨਾਂ ਦੀ ਕੋਈ ਰਿਹਾਈ ਨਹੀਂ। ਵੀਹ ਵੀਹ ਸਾਲ ਹੋ ਗਏ।
ਗਰਚਾ ਸਾਹਿਬ ਤੁਸੀਂ ਹਾਂਜੀ
ਉਹ ਕਰਨਗੇ ਕਿ ਦਸ ਸਾਲ ਕਿਹਨੇ ਰੋਕਿਆ ਸੀ, ਕਰ ਦਿੰਦੇ।
ਗਰਚਾ ਸਾਹਿਬ, ਤੁਸੀਂ ਸਟਾਰਟਿੰਗ 'ਚ ਰਾਜਾ ਵੜਿੰਗ ਬਾਰੇ ਕਿਹਾ ਵਿਚਾਰਾ, ਬੜਾ ਸ਼ਬਦ ਯੂਜ਼ ਕੀਤਾ। ਕਿਸ ਸੰਦਰਭ 'ਚ ਵਿਚਾਰਾ? ਉਹਨਾਂ ਕੋਲ ਤਾਂ ਕਰੋੜਾਂ ਅਮੀਰ ਆਦਮੀ ਹੈ, ਕਰੋੜਾਂ ਦੀਆਂ ਗੱਡੀਆਂ ਲੈ ਕੇ ਘੁੰਮਦੇ ਨੇ। ਵਿਚਾਰਾ ਕੀ ਹੁੰਦਾ, ਕਿਸ ਸੰਦਰਭ 'ਚ ਕਿਹਾ ਤੁਸੀਂ?
एक बेचारा वक्त का मारा फिरता है मारा मारा। ਮੈਂ ਇਸ ਸੰਦਰਭ ਚ ਉਹਨੂੰ ਵਿਚਾਰਾ ਕਿਹਾ।
ਠੀਕ ਹੈ ਸਰ।
ਉਹ ਤੁਰਿਆ ਫਿਰਦਾ, ਕਦੇ ਬੱਸ ਚੜ੍ਹਦਾ, ਕਦੇ ਥੱਲੇ ਉਤਰਦਾ, ਕਦੇ ਉੱਤੇ ਚੜ੍ਹਦਾ, ਕਦੇ ਨੰਬਰ ਦਿੰਦਾ, ਕਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦਾ ਵੀ ਮੈਂ ਇੱਥੇ ਰਹੂੰਗਾ। ਉਹ ਭਾਈ ਤੂੰ ਗਿੱਦੜ ਬਾਹੇ ਦਾ ਪੈਰਾਸ਼ੂਟੀਆਂ, ਤੂੰ ਪੈਰਾਸ਼ੂਟ ਲੈ ਕੇ, ਕਿਉਂਕਿ ਲੋਕਾਂ ਨੇ ਤੈਨੂੰ ਜਿਤਾਉਣਾ ਨਹੀਂ, ਜਿਤਾਉਣਗੇ ਲੋਕ Ludhiana ਵਾਸੀ ਨੂੰ। ਇਹ ਗੱਲ ਮੇਰੀ ਅੱਜ ਨੋਟ ਕਰ ਲਿਓ, ਤੁਸੀਂ ਸਾਰੇ ਬੈਠੇ ਹੋ। ਲੁਧਿਆਣੇ ਦਾ ਆਪਦਾ ਕੈਂਡੀਡੇਟ ਢਿੱਲੋਂ ਜਿੱਤੂਗਾ, ਜਿਹੜਾ ਆਪਦਾ ਲੁਧਿਆਣੇ ਦਾ ਕੈਂਡੀਡੇਟ ਆ ਉਹ ਜਿੱਤੂਗਾ।
ਠੀਕ ਹੈ, thank you sir, thank.
ਇੱਕ ਰੱਖ ਬਾਗ 'ਚ ਰੱਖ ਬਾਗ 'ਚ ਰੱਖ ਬਾਗ 'ਚ ਵੀਡੀਓ ਵਾਇਰਲ ਹੋਈ ਸੀ, ਉਹ ਦੱਸਦੇ ਵੀ ਲੋਕਾਂ ਨੂੰ ਮੈਂ ਰਾਜਾ ਬਣੇਗਾ, ਰਾਜਾ ਬਣੇਗਾ ਜੀ।
ਹਾਂਜੀ ਹਾਂ, ਉਹਦੇ ਤੇ ਤਾਂ ਮੈਂ ਗੱਲ ਕੀਤੀ।
ਜੀ ਰੱਖ।
ਉਹੀ ਤਾਂ ਪੁੱਛਿਆ।